ਕੰਪਲੇਨ ਆਉਂਦੀਆਂ ਵਾ, ਕਿੱਥੇ ਕਿੱਥੇ ਪ੍ਰੋਬਲਮ ਹੁੰਦੀ ਆ। ਇਹ ਸਾਈਡ ਤੇ ਜਿਹੜੀਆਂ ਗੋਲਡਨ ਗੇਟ ਵਾਲੀ ਸਾਈਡ ਹੈਗੀ ਆ, ਸਲਿੱਪ ਰੋਡ ਤੇ ਬਹੁਤ ਸਾਰੀਆਂ ਪ੍ਰੋਬਲਮ ਸੀਗੀਆਂ। ਇਹ ਜਿਹੜੀਆਂ ਦੋਵੇਂ ਸਲਿੱਪ ਰੋਡ ਆ, ਤਕਰੀਬਨ ਇੱਥੇ ਕਾਰ ਦੀ ਮਾਰਕੀਟ ਆ, ਉੱਥੇ ਕਿਤੇ ਮਕੈਨਿਕ ਦਾ ਕੰਮ ਚੱਲਦਾ ਵਾ, ਕਿਤੇ ਇੱਥੇ ਏਜੰਸੀਆਂ ਹੈਗੀਆਂ, ਉਹ ਬਹੁਤ ਸਾਰੀਆਂ ਪ੍ਰੋਬਲਮ ਸੀ। ਕਿਤੇ ਡੇਲੀ ਸਕੂਟਰ ਲਾ ਲੇ, ਕੋਈ ਲਾਈਟ ਲਾ ਲੇ, ਅਨਨੈਸੈਸਰੀ ਜਿਹੜੀਆਂ ਵਾ ਉਹ ਐਵੇਂ ਦੀਆਂ ਫੈਸਿਲਿਟੀਆਂ ਕਿਸੇ ਨੂੰ ਪ੍ਰੋਵਾਈਡ ਨਹੀਂ ਹੈਗੀਆਂ। ਬਹੁਤ ਸਾਰੀਆਂ ਵਾਰਦਾਤਾਂ, ਬਹੁਤ ਸਾਰੇ ਕ੍ਰਾਈਮ ਹੋਣ ਦੇ, ਉਹਨੂੰ ਰੋਕਣ ਵਾਸਤੇ ਸਾਨੂੰ ਇਹ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ ਜਿਹਦੇ ਨਾਲ ਕ੍ਰਾਈਮ ਜਿਹੜਾ ਕੰਟਰੋਲ ਹੋ ਸਕੇ।
ਲਗਾਤਾਰ ਗੁਰੂ ਨਗਰੀ ਦੇ ਵਿੱਚ ਪੰਜਾਬ ਪੁਲਿਸ ਵੱਲੋਂ, ਖਾਸ ਤੌਰ ਤੇ ਟ੍ਰੈਫਿਕ ਪੁਲਿਸ ਵੱਲੋਂ ਜਿਹੜੀ ਆ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਆ ਜੀਟੀ ਰੋਡ ਦੇ ਉੱਤੇ ਗੋਲਡਨ ਗੇਟ ਦੇ ਨੇੜੇ। ਦੱਸ ਦਈਏ ਕਿ ਅੱਜ ਜੋ ADCP ਟ੍ਰੈਫਿਕ ਮੈਡਮ ਹੈਗੇ ਨੇ, ਉਹਨਾਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਸਰਵਿਸ ਲਾਈਨ ਦੇ ਵਿੱਚ ਮੌਜੂਦ ਆ, ਜਿਨ੍ਹਾਂ ਕੋਲੋਂ ਵੀ ਰੋਂਗ ਪਾਰਕਿੰਗਸ ਹੋਈਆਂ ਨੇ ਜਾਂ ਐਨਕਰੋਚਮੈਂਟ ਕਰਕੇ ਖੜਦੇ ਨੇ, ਤਾਂ ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਆਪਣੀ ਪੂਰੀ ਟੀਮ ਦੇ ਨਾਲ, ਹਾਲਾਂਕਿ ਰੋਜ਼ ਆਪਾਂ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਹਾਂ ਲਗਾਤਾਰ ਗੁਰੂ ਨਗਰੀ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜੋ ਮੈਡਮ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਜੇ ਕੋਈ ਗਲਤੀ ਕਰਦਾ ਆ ਤਾਂ ਉਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੁੰਦੀ ਆ। ਤਾਂ ਰੋਂਗ ਪਾਰਕਿੰਗਸ ਜਿਹੜੀਆਂ ਹੁੰਦੀਆਂ ਨੇ, ਤਾਂ ਉਸ ਦੇ ਵਿੱਚ ਵੀ ਜਿਹੜੀ ਆ ਬਣਦੀ ਕਾਰਵਾਈ ਹੁੰਦੀ ਆ। ਤਾਂ ਮੈਮ, ਲਗਾਤਾਰ ਕਾਰਵਾਈ ਕਰ ਰਹੇ ਹੋ, ਲਗਾਤਾਰ ਸ਼ਹਿਰ ਦੇ ਵਿੱਚ ਜੇ ਕੋਈ ਰੋਂਗ ਪਾਰਕਿੰਗ ਕਰਦਾ ਹੈ, ਰੂਲ ਦੀ ਉਲੰਘਣਾ ਕਰਦਾ, ਕਿਸੇ ਵੀ ਤਰ੍ਹਾਂ ਦੀ ਗਲਤੀ ਕਰਦਾ, ਉਸ ਤੇ ਵੱਡੀ ਕਾਰਵਾਈ ਹੁੰਦੀ ਆ। ਤਾਂ ਅੱਜ ਕੀ ਕਾਰਵਾਈ ਕਰ ਰਹੇ ਹੋ ਜੀ ਇੱਥੇ?
ਐਕਚੁਅਲੀ ਕਾਫੀ ਦਿਨਾਂ ਤੋਂ ਨਾ ਸਾਨੂੰ ਮਤਲਬ ਮੈਸੇਜ ਵੀ ਆਉਂਦੇ, ਜਿਵੇਂ ਸਾਡਾ ਸੋਸ਼ਲ ਮੀਡੀਆ ਸੈੱਲ ਹੈ, ਸਾਡਾ ਟ੍ਰੈਫਿਕ ਦਾ ਇੱਕ ਫੋਨ ਚੱਲਦਾ, ਉਹਦੇ ਵਿੱਚ ਸਾਨੂੰ ਕੰਟੀਨਿਊ ਕੰਪਲੇਨ ਆਉਂਦੀਆਂ ਵਾ ਕਿੱਥੇ ਕਿੱਥੇ ਪ੍ਰੋਬਲਮ ਹੁੰਦੀ ਆ। ਇਹ ਸਾਈਡ ਤੇ ਜਿਹੜੀਆਂ ਗੋਲਡਨ ਗੇਟ ਵਾਲੀ ਸਾਈਡ ਹੈਗੀ ਆ, ਸਲਿੱਪ ਰੋਡ ਤੇ ਬਹੁਤ ਸਾਰੀਆਂ ਪ੍ਰੋਬਲਮ ਸੀਗੀਆਂ। ਇਹ ਜਿਹੜੀਆਂ ਦੋਵੇਂ ਸਲਿੱਪ ਰੋਡ ਆ, ਤਕਰੀਬਨ ਇੱਥੇ ਕਾਰ ਦੀ ਮਾਰਕੀਟ ਆ, ਉੱਥੇ ਕਿਤੇ ਮਕੈਨਿਕ ਦਾ ਕੰਮ ਚੱਲਦਾ ਵਾ, ਕਿਤੇ ਇੱਥੇ ਏਜੰਸੀਆਂ ਹੈਗੀਆਂ, ਉਹ ਬਹੁਤ ਸਾਰੀਆਂ ਪ੍ਰੋਬਲਮ ਸੀ। ਕਿਤੇ ਡੇਲੀ ਦਾ ਇਹ ਕੰਪਲੇਨ ਸੀਗੀ ਕਿ ਇਹ ਪ੍ਰੋਬਲਮ ਆਉਂਦੀ ਆ, ਉਹਦੇ ਕਰਕੇ ਹੁਣ ਅੱਜ ਆਏ ਹੋਏ ਆ ਕਿ ਇਹ ਜਿਹੜੀ ਸਲਿੱਪ ਰੋਡ ਆ, ਇਹ ਵੀ ਜਿਹੜੀ ਆ ਨਾਲ ਦੇ ਨਾਲ ਸ਼ਹਿਰ ਦਾ ਕੰਮ ਕਰਦੇ ਕਰਦੇ ਨਾਲ ਜਿਵੇਂ ਬਾਹਰ ਨੂੰ ਲੋਕਾਂ ਨੇ ਨਿਕਲਣਾ ਹੁੰਦਾ ਤੇ ਕਿਸੇ ਵੇਲੇ ਕੋਈ ਪ੍ਰੋਬਲਮ ਨਾ ਹੋਵੇ ਤੇ ਸਲਿੱਪ ਰੋਡ ਵੀ ਬਿਲਕੁਲ ਨੀਟ ਐਂਡ ਕਲੀਨ ਕਰਵਾਈ ਜਾਵੇ।
ਕਿਉਂਕਿ ਖਾਸਾ ਤੌਰ ਤੇ ਦੇਖਿਆ ਜਾਂਦਾ ਸੀਗਾ ਕਿ ਮੇਨ ਰੋਡ ਤਾਂ ਯੂਜ਼ ਕਰਦੇ ਨੇ, ਲੇਕਿਨ ਇਹ ਜਿਹੜੀ ਸਰਵਿਸ ਲਾਈਨ ਆ, ਲੋਕ ਇਸ ਤੇ ਜ਼ਿਆਦਾ ਧਿਆਨ ਨਹੀਂ ਸੀ ਦਿੰਦੇ, ਜਾਂ ਪਹਿਲਾਂ ਅਧਿਕਾਰੀਆਂ ਦੀ ਵੀ ਗੱਲ ਕਰੀਏ ਤਾਂ ਇੱਥੇ ਧਿਆਨ ਨਹੀਂ ਸੀ ਦਿੱਤਾ ਜਾਂਦਾ। ਤਾਂ ਕਈ ਕਈ ਲੋਕਾਂ ਨੇ ਇੱਥੇ ਕਬਜ਼ੇ ਵੀ ਕੀਤੇ ਸੀ ਨਜਾਇਜ਼ ਤੌਰ ਦੇ ਉੱਤੇ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਏਗੀ?
ਬਿਲਕੁਲ। ਨਹੀਂ, ਬਿਲਕੁਲ ਬਿਲਕੁਲ। ਵੇਖੋ, ਕੋਈ ਨਜਾਇਜ਼ ਕਬਜ਼ਾ ਰੋਡ ਦੇ ਉੱਤੇ, ਚਾਹੇ ਉਹ ਸਲਿੱਪ ਰੋਡ ਆ, ਮਤਲਬ ਸਰਵਿਸ ਲੇਨ ਜਿਹਨੂੰ ਆਪਾਂ ਕਹਿ ਦਿੰਦੇ ਆ, ਚਾਹੇ ਉਹ ਮੇਨ ਰੋਡ ਆ, ਜਿਸ ਸੈਂਟਰ ਦੇ ਵਿੱਚ ਜਿਵੇਂ ਜਗ੍ਹਾ ਖਾਲੀ ਆ, ਲੋਕਾਂ ਨੇ ਬੋਰਡ ਆਪਣੇ ਮੇਨ ਰੋਡ ਦੇ ਉੱਪਰ ਲਾਏ ਹੋਏ ਆ, ਜਿਵੇਂ ਡਸਟਬਿਨ ਆ ਉਹ ਵੀ ਮੇਨ ਰੋਡ ਦੇ ਉੱਪਰ ਰੱਖੇ ਹੋਏ ਆ, ਜਿਵੇਂ ਆ ਕਾਰ ਵਾਲੇ ਹੈਗੇ, ਇਹਨਾਂ ਦੀਆਂ ਏਜੰਸੀਆਂ ਵਾ, ਜੋ ਵੀ ਇਹ ਕੰਮ ਕਰਦੇ ਆ, ਵੀਲਸ ਵਾਲੇ ਹੋ ਗਏ, ਇਹ ਸਾਰੇ ਉੱਪਰ ਸਮਾਨ ਰੱਖਦੇ ਆ, ਈਵਨ ਕਿ ਕਾਰਾਂ ਵੀ ਜਿਵੇਂ ਆਹ ਲੱਗੀਆਂ, ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਮਗਰ ਜੇ ਇਹ ਰੋਡ ਤੇ ਕਹਿਣਗੇ ਲਾਉਣਗੇ ਤਾਂ ਰੋਡ ਤੇ ਬਿਲਕੁਲ ਨਹੀਂ। ਪਿੱਛੇ ਸਕੂਲ ਵੀ ਹੈਗਾ ਇੱਕ, ਜਦੋਂ ਆਪਾਂ ਵੇਖ ਕੇ ਆਏ ਸੀਗੇ, ਸਕੂਲ ਵੀ ਹੈ, ਸਕੂਲ ਦੇ ਆਟੋ ਵੀ ਹੈਗੇ ਆ, ਔਰ ਸਾਡੀ ਕੋਸ਼ਿਸ਼ ਇਹੋ ਹੀ ਹੈਗੀ ਆ ਕਿ ਇਹ ਜਿਹੜੀਆਂ ਰੋਡ ਆ ਬਿਲਕੁਲ ਨੀਟ ਐਂਡ ਕਲੀਨ, ਜੇ ਬੱਚਿਆਂ ਨੂੰ ਨਿਕਲਣ ਵਾਸਤੇ ਸਰਵਿਸ ਲੇਨ ਦੇ ਵਿੱਚੋਂ ਜਾਂ ਇਸ ਲੇਨ ਦੇ ਵਿੱਚੋਂ ਨਿਕਲ ਕੇ ਆਰਾਮ ਨਾਲ ਜਾ ਸਕਦੇ, ਬਾਹਰ ਮੇਨ ਰੋਡ ਤੇ ਨਾ ਹੋਵੇ ਕੰਜੈਸ਼ਨ। ਇਸ ਕਰਕੇ ਇਹਨੂੰ ਵੱਧ ਤੋਂ ਵੱਧ ਜਿਹੜਾ ਉਹ ਯੂਜ਼ ਕੀਤਾ ਜਾਏ ਤੇ ਇਹਨੂੰ ਵੱਧ ਤੋਂ ਵੱਧ ਇਹ ਖਾਲੀ ਰੱਖਿਆ ਜਾਵੇ।
ਮੈਮ, ਉਸ ਦਿਨ ਵੀ ਅਸੀਂ ਕਵਰੇਜ ਦੌਰਾਨ ਜਿਹੜੇ ਗੁਰੂ ਨਗਰੀ ਦੇ ਵਾਸੀ ਹੈਗੇ ਨੇ ਉਹਨਾਂ ਤੱਕ ਅਪਡੇਟ ਦੱਸੀ ਸੀਗੀ ਕਿ ਜਿਹੜੇ ਸ਼ਹਿਰ ਦੇ ਵਿੱਚ ਨਜਾਇਜ਼ ਤੌਰ ਦੇ ਉੱਤੇ ਬੱਤੀਆਂ ਲਗਾਈ ਫਿਰਦੇ ਨੇ ਗੱਡੀਆਂ ਦੇ ਉੱਤੇ, ਉਹਨਾਂ ਦੇ ਉੱਤੇ ਕੋਈ ਨਵੀਂ ਐਡਵਾਈਜ਼ਰੀ ਜਿਹੜੀ ਆ ਜਾਰੀ ਹੋਈ ਹੋਵੇ, ਉਹ ਵੀ ਜ਼ਰੂਰ ਇੱਕ ਵਾਰੀ ਜਿਹੜੀ ਆ ਸਾਂਝੀ ਕਰੋ ਗੱਲਬਾਤ।
ਦੇਖੋ, ਜਿਹੜੀਆਂ ਗੱਡੀਆਂ ਦੇ ਉੱਤੇ ਜਿਹੜੇ ਫਲੈਸ਼ਰ ਆ, ਜਿਹਦੇ ਵਿੱਚ ਗੱਲ ਕਰਦੇ ਆਪਾਂ ਕਿ ਫਲੈਸ਼ਰ ਉਹਦੇ ਵਿੱਚ ਰੈੱਡ ਤੇ ਕਿ ਬੰਦਾ ਕੋਈ ਹੂਟਰ ਲਾ ਲੇ, ਕੋਈ ਲਾਈਟ ਲਾ ਲੇ, ਅਨਨੈਸੈਸਰੀ ਜਿਹੜੀਆਂ ਵਾ ਉਹ ਐਵੇਂ ਦੀਆਂ ਫੈਸਿਲਿਟੀਆਂ ਕਿਸੇ ਨੂੰ ਪ੍ਰੋਵਾਈਡ ਨਹੀਂ ਹੈਗੀਆਂ। ਮਤਲਬ ਆਪਾਂ ਚਾਹੀਏ ਵੀ ਕੋਈ ਵੀ ਵੀਵੀਆਈਪੀ ਸਮਝੇ ਮੈਂ ਬਲੈਕ ਜਾਲੀਆਂ ਲਾਉਣੀਆਂ, ਕਾਲੀਆਂ ਫਿਲਮਾਂ ਲਾਉਣੀਆਂ, ਬਿਲਕੁਲ ਨਹੀਂ। ਲਾਸਟ ਟਾਈਮ ਵੀ ਮੈਨੂੰ ਲੱਗਦਾ ਜਦੋਂ ਹੁਣ ਆਹ ਵੀ ਦੇਖੋ, ਆਹ ਵੀ ਇਹਦੇ ਵਿੱਚ ਜਾਲੀਆਂ ਲੱਗੀਆਂ ਹੋਈਆਂ। ਆਪਣੀ ਆਇਡੈਂਟੀਟੀ ਨੂੰ ਕੋਈ ਵੀ ਲੁਕਾ ਛੁਪਾ ਨਹੀਂ ਸਕਦਾ। ਇਸ ਕਰਕੇ ਸਾਡਾ ਵੱਧ ਤੋਂ ਵੱਧ ਹੈਗਾ ਕਿ ਬੰਦਾ, ਹਾਂ, ਜਿਹਨੂੰ ਕੋਈ ਪ੍ਰੋਬਲਮ ਹੈ। ਇੱਕ ਮੈਂ ਇਹਦੇ ਨਾਲ ਹੋਰ ਵੀ ਐਡ ਆਨ ਕਰਨਾ ਚਾਹੁੰਦੀ ਹਾਂ। ਬਹੁਤ ਸਾਰੇ ਲੋਕ ਕਮੈਂਟ ਕਰਦੇ ਆ, ਮਤਲਬ ਗਲਤ ਵੀ ਕਮੈਂਟ ਕਰਦੇ ਆ, ਪੁਲਿਸ ਪੈਸੇ ਇਕੱਠੇ ਕਰਦੀ ਹੈ। ਸਾਡਾ ਕੋਈ ਮਕਸਦ ਨਹੀਂ ਹੈਗਾ। ਬਹੁਤ ਸਾਰੀਆਂ ਵਾਰਦਾਤਾਂ, ਬਹੁਤ ਸਾਰੇ ਕ੍ਰਾਈਮ ਹੋਣ ਦੇ, ਉਹਨੂੰ ਰੋਕਣ ਵਾਸਤੇ ਸਾਨੂੰ ਇਹ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ ਜਿਹਦੇ ਨਾਲ ਕ੍ਰਾਈਮ ਜਿਹੜਾ ਕੰਟਰੋਲ ਹੋ ਸਕੇ। ਦੂਸਰੀ ਗੱਲ ਹੈ, ਮਤਲਬ ਜੇ ਕਿਸੇ ਦੀ ਇਹ ਵੀ ਗੱਲ ਹੋਈ ਸੀਗੀ ਪਰਮਿਸ਼ਨ, ਜੇ ਕਿਸੇ ਨੂੰ ਪ੍ਰੋਬਲਮ ਆ, ਉਹਦੇ ਕੋਲ ਪਰਮਿਸ਼ਨ ਹੈਗੀ ਤਾਂ ਡਾਕਟਰ ਦੀ ਹੈਗੀ, ਹਾਂ ਸਕਿਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਤਾਂ ਉਸ ਚੀਜ਼ ਨੂੰ ਅਸੀਂ ਮੰਨ ਸਕਦੇ। ਅਦਰਵਾਈਜ਼ ਜੇ ਕੋਈ ਵੈਸੇ ਬੰਦਾ ਕਹੇ ਵੀ ਜਾਲੀਆਂ ਲਾ ਕੇ ਤੇ ਮੈਂ ਤੁਰਿਆ ਫਿਰਾਂ, ਆਪਣੀ ਆਇਡੈਂਟੀਟੀ ਜਿਹੜੀ ਉਹ ਸਾਰੀ ਲਗਾ ਲਾਂ। ਬਹੁਤ ਸਾਰੇ ਹੁਣ ਵੇਖੋ, ਅੱਜ ਵੀ ਬਟਾਲੇ ਦਾ ਵੀ ਤੁਹਾਨੂੰ ਪਤਾ ਵਾ ਜਿੱਥੇ ਗ੍ਰਨੇਡ ਦਾ ਹੋਇਆ ਅਟੈਕ, ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹ ਕੋਈ ਕੈਜੂਅਲਟੀ ਜਾਂ ਫਟਿਆ ਨਹੀਂ ਉਹ, ਮਗਰ ਉਹਨੂੰ ਵੇਖਦਿਆਂ ਹੋਇਆਂ ਜਿੱਥੋਂ ਤੱਕ ਵੀ ਹੋਊਗਾ, ਚਾਹੇ ਜੋ ਮਰਜ਼ੀ ਬੋਲਣਾ, ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਹੈ ਨੀਟ ਐਂਡ ਕਲੀਨ, ਸਾਫ਼ ਸੁਥਰੇ ਟੂ ਵੀਲਰ ਦੇ ਉੱਤੇ ਜੇ ਤੇ ਹੂਟਰ ਜੋ ਬੁਲਟ ਪਟਾਕੇ ਵੀ ਹੋਵੇ, ਉਹਦੇ ਵੀ ਅਸੀਂ ਕੀਤੇ ਹੋਏ ਆ। ਮੈਨੂੰ ਲੱਗਦਾ ਉਸ ਦਿਨ ਆਪਾਂ ਉਦੋਂ ਵੀ ਆਪਾਂ ਮਜੀਠਾ ਰੋਡ ਤੇ ਕਰਦੇ ਸੀਗੇ, ਉਹਦੇ ਵਿੱਚ ਹੀ ਤੁਹਾਨੂੰ ਇੱਕ ਕਮੈਂਟ ਆਇਆ ਸੀਗਾ ਕਿ ਜਿਹੜੀਆਂ ਗੋਲਡਨ ਗੇਟ ਵਾਲੀਆਂ ਸਰਵਿਸ ਲੇਨ ਹੈਗੀਆਂ ਵਾ, ਇਹ ਬਿਲਕੁਲ ਜਿਹੜੀਆਂ ਬਲੌਕ ਕੀਤੀਆਂ ਹੋਈਆਂ। ਮਤਲਬ ਮੇਰੇ ਹੁਣ ਉਹ ਦਿਮਾਗ 'ਚ ਉਹ ਚੀਜ਼ ਆਈ ਉਸ ਦਿਨ, ਉਹ ਜਦੋਂ ਆਪਾਂ ਕਰ ਰਹੇ ਸੀ ਤੇ ਉਹ ਵੇਖੋ ਸਾਨੂੰ ਉਹਦੇ ਨਾਲ ਤੁਹਾਡੇ ਨਾਲ ਵੀ ਕਿੰਨੀ ਫੈਸਿਲਿਟੀਆਂ ਬਣਦੀਆਂ, ਮਤਲਬ ਬਣਦੀਆਂ, ਕਿਉਂਕਿ ਅਸੀਂ ਤੁਹਾਡੇ ਥਰੂ ਲੋਕਾਂ ਨਾਲ ਗੱਲ ਕਰਦੇ। ਬਹੁਤ ਸਾਰੇ ਕਮੈਂਟ ਆ ਜਿਹੜੇ ਤੁਸੀਂ ਦੱਸਦੇ ਹੋ ਵੀ ਮੈਡਮ ਆਹ ਇੱਥੇ ਪ੍ਰੋਬਲਮ ਆਉਂਦੀ ਆ, ਤੇ ਸਾਡੀ ਕੋਸ਼ਿਸ਼ ਹੁੰਦੀ ਆ, ਮਤਲਬ ਸਾਡੀ ਟੀਮ ਇਹ ਨਹੀਂ ਵੇਖਦੀ ਕਿ ਧੁੱਪ ਆ ਜਾਂ ਛਾਂ ਹੈਗੀ ਆ ਜਾਂ ਥੋੜ੍ਹਾ ਠੰਡਾ ਹੋਵੇ ਤੇ ਫਿਰ ਜਾਵਾਂਗੇ। ਵੱਖਰੇ ਵੱਖਰੇ ਏਰੀਏ ਦੇ ਸਵੇਰ ਤੋਂ ਹੀ ਸਾਡਾ ਹੋ ਜਾਂਦਾ ਕਿ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਾਣਾ, ਜ਼ੋਨ 'ਚ ਆ ਜਾਣਾ, ਸਵੇਰੇ ਮੀਟਿੰਗ ਹੁੰਦੀ ਆ, ਉਹਨਾਂ ਨਾਲ ਗੱਲਬਾਤ ਹੁੰਦੀ, ਕਿਹਨੂੰ ਕਿਹਨੂੰ ਪ੍ਰੋਬਲਮ ਕਿੱਥੇ ਆਉਂਦੀ ਆ, ਜਾਂ ਕੋਈ ਭੈਣ ਭਰਾ ਜਿਹੜੇ ਸਾਡਾ ਸੋਸ਼ਲ ਮੀਡੀਆ ਜਿਹੜਾ ADCP ਟ੍ਰੈਫਿਕ ਦਾ ਫੋਨ ਚੱਲਦਾ, ਉਹਦੇ ਵਿੱਚ ਕੋਈ ਕੰਪਲੇਨ ਹੁੰਦੀ, ਸਾਡੀ ਕੋਸ਼ਿਸ਼ ਹੁੰਦੀ ਵੱਧ ਤੋਂ ਵੱਧ ਇਮੀਡੀਏਟਲੀ ਉੱਥੇ ਜਾ ਕੇ ਜਿਹੜੀ ਲੋਕਾਂ ਦੀ ਜਿਹੜੀ ਪ੍ਰੋਬਲਮ ਉਹਨੂੰ ਸੌਰਟ ਆਊਟ ਕੀਤਾ ਜਾਵੇ।
ਮੈਮ, ਇਸ ਦੇ ਵਿੱਚ ਇੱਕ ਮੈਂ ਸਵਾਲ ਲੈਣਾ ਚਾਹੂੰਗਾ ਕਿ ਜਿੱਦਾਂ ਤੁਸੀਂ ਕਿਹਾ ਕਿ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਪਰਮਿਸ਼ਨ ਉਹ ਚੱਲੇਗੀ ਜੇ ਕੋਈ ਡਾਕਟਰ ਵੱਲੋਂ ਲਿਖੀ ਹੋਊਗੀ, ਕਾਲੇ ਸ਼ੀਸ਼ੇ ਉਹਦੇ ਹੋਣਗੇ, ਤਾਂ ਇਸ ਦੀ ਵੀ ਜਿਹੜੀ ਆ ਜਿਹੜੀ ਜਾਂਚ ਪੜਤਾਲ ਕੀਤੀ ਜਾਊਗੀ? ਜੇਕਰ ਕਈ ਵਾਰ ਕੀ ਹੁੰਦਾ ਕਿ ਕਈ ਫੇਕ ਪਰਮਿਸ਼ਨ ਬਣਾ ਲੈਂਦੇ ਆ, ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਏਗੀ?
ਨਹੀਂ, ਦੇਖੋ, ਐ ਨਹੀਂ ਹੋ ਸਕਦਾ ਵੀ ਜਿਹੜਾ ਮਰਜ਼ੀ ਸੋਚੇ ਉਹੀ ਪਰਮਿਸ਼ਨ ਲੈ ਲੇ।
ਜੀ।
ਕਿਤੇ ਕੋਈ ਪਰਸਨ ਹੁੰਦਾ। ਹੁਣ ਆਪਾਂ ਗਰਮੀ 'ਚ, ਆਪਾਂ ਤੁਸੀਂ ਵੀ ਗਰਮੀ 'ਚ ਜੀ, ਕੋਈ ਪ੍ਰੋਬਲਮ ਨਹੀਂ ਹੁੰਦੀ। ਹਾਂ, ਤੁਹਾਡੇ ਰੰਗ ਜ਼ਰੂਰ ਕਾਲੇ ਹੋਣਗੇ, ਅਦਰਵਾਈਜ਼ ਕੁਝ ਨਹੀਂ ਹੁੰਦਾ, ਬੰਦੇ ਨੂੰ ਕੁਝ ਨਹੀਂ ਹੁੰਦਾ। ਜੇ ਤੁਹਾਡੀ ਇਹਦੇ ਨਾਲ ਇਮਿਊਨਿਟੀ ਜਿਹੜੀ ਉਹ ਵੀ ਤਗੜੀ, will power ਜਿਹੜੀ ਉਹ ਚੰਗੀ ਬਣਦੀ ਹੈ।
ਜੀ।
ਔਰ ਮੈਂ ਨਹੀਂ ਸਮਝਦੀ ਇਹਦੇ ਨਾਲ ਕੋਈ ਪ੍ਰੋਬਲਮ ਹੋਗੀ। ਉਹਦਾ ਮਤਲਬ ਇਹ ਹੈ ਕਿ ਵੀ ਜੇ ਕਿਸੇ ਨੂੰ ਕੋਈ ਸਡਨਲੀ 100 ਚੋਂ 1-2% ਹੋਇਆ ਕਿ ਇਹ ਨਹੀਂ ਹੈਗਾ ਵੀ ਸਾਰਾ ਸ਼ਹਿਰ ਕਹੇ ਵੀ ਮੈਂ ਪਰਮਿਸ਼ਨ ਲੈ ਲਾਂ ਤੇ ਮੈਂ ਪਰਮਿਸ਼ਨ ਦੇ ਦੂੰਗੀ, ਉਹਦੇ ਵਿੱਚ ਉਹ ਚੀਜ਼ ਨਹੀਂ ਕੋਈ। ਉਹ ਪਰਸਨ ਦੇ ਨਾਲ, ਉਹ ਡਾਕਟਰ ਦੇ ਨਾਲ ਵੀ ਮੈਂ ਗੱਲ ਕਰੂੰਗੀ।
ਮਤਲਬ ਉਹੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਪਰਮਿਸ਼ਨ ਦਵੋਗੇ ਜਾਂ ਕੋਈ ਲੈਣ ਆਉਂਦਾ ਤਾਂ ਉਹਦਾ ਕ੍ਰੋਸ ਚੈੱਕ ਹੋਣਾ ਜ਼ਰੂਰੀ ਹੈ ਡਾਕਟਰ ਤੱਕ ਗੱਲਬਾਤ।
ਇਹ ਚੀਜ਼ ਜ਼ਰੂਰ ਹੈ, ਕ੍ਰਾਸ ਚੈੱਕ ਜ਼ਰੂਰ ਹੋਊਗਾ। ਬਿਲਕੁਲ ਬਿਲਕੁਲ, ਕ੍ਰਾਸ ਚੈੱਕ ਜ਼ਰੂਰ ਹੋਊਗਾ। ਜਾਂ ਕਿਸੇ ਨੂੰ ਕੋਈ ਐਵੇਂ ਦੀ ਹੋਵੇ, ਕੋਈ ਥ੍ਰੈਟ ਮਿਲੀ ਹੋਵੇ, ਕੋਈ ਵੀ ਕਿਵੇਂ ਦੀ ਪ੍ਰੋਬਲਮ ਹੋਵੇ, ਮਾਨਯੋਗ ਸੀਪੀ ਸਾਹਿਬ ਦੇ ਵੱਲੋਂ ਜੇ ਕੋਈ ਐਵੇਂ ਦੀ ਗੱਲ ਹੋਊਗੀ।
ਜੀ
ਅਦਰਵਾਈਜ਼ ਬਿਲਕੁਲ ਇਹ ਨਹੀਂ ਹੈਗਾ ਕਿ ਸਾਰਾ ਅੰਮ੍ਰਿਤਸਰ ਹੀ ਸੋਚੇ ਕਿ ਮੈਂ ਪਰਮਿਸ਼ਨ ਲੈ ਲਾਂ ਤੇ ਪਰਮਿਸ਼ਨ ਦੇ ਉਹ ਨਹੀਂ ਚੀਜ਼। ਅਸੀਂ ਮੈਂ ਆਪ ਧੁੱਪੇ ਤੁਰੀ ਫਿਰਦੀ ਹਾਂ, ਤੁਸੀਂ ਵੀ ਬਾਹਰ ਨਿਕਲਦੇ ਆ, ਇਸ ਕਰਕੇ ਉਹ ਨਹੀਂ ਹੈਗਾ। ਔਰ ਸਾਡਾ ਮਕਸਦ ਆ ਅੰਮ੍ਰਿਤਸਰ ਨੂੰ ਸੇਫ ਸਿਕਿਉਰ ਰੱਖਣ ਵਾਸਤੇ ਔਰ ਸਾਡੀ ਪੂਰੀ ਔਰ ਟ੍ਰੈਫਿਕ ਨਿਜ਼ਾਮਾਂ, ਜਿਹੜੇ ਟ੍ਰੈਫਿਕ ਦੇ ਜਾਮ ਲੱਗਦੇ ਨਾ, ਉਹ ਤੋਂ ਨਿਜਾਤ ਦਿਵਾਉਣ ਵਾਸਤੇ ਸਾਡੀ ਪੂਰੀ ਜਿਹੜੀ ਟੀਮ ਆ ਸਵੇਰ ਤੋਂ ਲੈ ਕੇ ਰਾਤ ਤੱਕ ਲੱਗੀ ਰਹਿੰਦੀ ਹੈ।
ਮੈਮ, ਲਾਸਟ ਸਵਾਲ ਹੈ ਕਿ ਜਿਹੜੇ ਲੋਕ ਜੋ ਕਾਨੂੰਨ ਦੀ ਉਲੰਘਣਾ ਕਰਦੇ ਆ, ਜਿਹੜੇ ਰੂਲਸ ਨਹੀਂ ਫੋਲੋ ਕਰਦੇ, ਤਾਂ ਉਹਨਾਂ ਨੂੰ ਕੀ ਚੇਤਾਵਨੀ ਦੇਣੀ ਚਾਹੋਗੇ ਸਾਡੇ ਮਾਧਿਅਮ ਰਾਹੀਂ? ਕਿਉਂਕਿ ਰੂਲ ਜਿਹੜੇ ਜਿਨ੍ਹਾਂ ਵੱਲੋਂ ਲਗਾਤਾਰ ਤੋੜੇ ਜਾਂਦੇ, ਕਿਹਾ ਜਾਂਦਾ ਜੀ ਮੇਰਾ ਚਾਚਾ ਮੰਤਰੀ ਹੈ, ਮੇਰਾ ਭਰਾ ਪੱਤਰਕਾਰ ਹੈ, ਜਾਂ ਪੁਲਿਸ ਦੇ ਵਿੱਚ ਸਾਡੇ ਜਿਹੜੇ ਆ ਰਿਸ਼ਤੇਦਾਰੀ ਹੈਗੀ ਆ, ਤਾਂ ਉਹਨਾਂ ਨੂੰ ਖਾਸ ਕਰਕੇ ਕੀ ਕਹਿਣਾ ਚਾਹੋਗੇ?
ਦੇਖੋ, ਚਾਹੇ ਮੈਂ ਆਪਣੇ ਤੋਂ ਹੀ ਲੈਣੀ ਆ, ਚਾਹੇ ਮੈਂ ਆਪਣਾ ਲੈ ਲਾਂ, ਚਾਹੇ ਤੁਹਾਡਾ ਕਰ ਲਾਂ, ਵੀ ਮੈਂ ਪੁਲਿਸ ਵਾਲੀ ਆ, ਮੇਰਾ ਕੋਈ ਕਵੇ ਵੀ ਮੈਂ ਪੁਲਿਸ ਸਾਡੀ ਰਿਸ਼ਤੇਦਾਰ ਹੈਗੀ ਆ, ਤੁਹਾਡੇ ਵੱਲੋਂ ਕਹੇ ਕਿ ਪ੍ਰੈਸ ਵਾਲੇ ਹੈਗੇ ਆ ਜਾਂ ਹੋਰ ਵੀ ਕਿਸੇ ਦੀ ਗੱਲ ਹੋਵੇ, ਅਜੇ ਤੱਕ ਵੈਸੇ ਗੁਰੂ ਮਹਾਰਾਜ ਦੀ ਕਿਰਪਾ ਵਾ ਕਿ ਐਵੇਂ ਦੀ ਕੰਮ ਨਹੀਂ ਚੱਲਿਆ। ਮਗਰ ਜਿਹੜੀਆਂ ਚੀਜ਼ਾਂ ਨਹੀਂ ਆ ਉਹ ਨਹੀਂ ਕਰਨ ਦੇਣੀਆਂ, ਚਾਹੇ ਕਾਲੀਆਂ ਜਾਲੀਆਂ ਹੋਣ, ਚਾਹੇ ਬੁਲਟ ਪਟਾਕੇ ਹੋਣ, ਕਾਲੀਆਂ ਫਿਲਮਾਂ ਹੋਣ, ਟ੍ਰਿਪਲ ਰਾਈਡਿੰਗ ਹੋਵੇ, ਰੈਸ਼ ਡਰਾਈਵਿੰਗ ਹੋਵੇ।